ਕੌਣ ਆ ਗਿਆ? ਆਈ ਆਈ, ਦੋ ਮਿੰਟ। ਭਾਬੀ ਜੀ, ਤੁਸੀਂ?
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਜੱਸੂ, ਠੀਕ ਆ ਤੂੰ?
ਕਿਵੇਂ? ਮੈਂ ਤਾਂ ਮੈਂ ਤਾਂ ਠੀਕ ਆ, ਤੁਸੀਂ ਬਿਨਾਂ ਫੋਨ ਕੀਤੇ ਅਚਾਨਕ ਕਿਵੇਂ?
ਪੁੱਤ ਮੈਂ ਤਾਂ ਉਰੇ ਭੋਗ ਤੇ ਆਈ ਤੀ, ਉਹ ਹਜੇ ਚਾਹ ਪਾਣੀ ਪੀਂਦੇ ਤੇ ਮੈਂ ਕਿਹਾ ਚੱਲ ਮੈਂ ਜੱਸੂ ਨੂੰ ਮਿਲਿਆ ਵਾਂ।
ਅੱਛਾ, ਬਿਲਕੁਲ ਸਹੀ ਸੋਚਿਆ ਤੁਸੀਂ, ਵਧੀਆ ਕੀਤਾ। ਤੇ ਵੀਰਾ ਨਹੀਂ ਆਇਆ?
ਨਹੀਂ ਪੁੱਤ, ਉਹ ਤਾਂ ਖੇਤ ਗਿਆ, ਉਹਨੇ ਰੇਹ ਰੂਹ ਪਾਉਣੀ ਤੀ ਕਣਕ 'ਚ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਤਾਂ ਭੋਗ ਤੇ।
ਅੱਛਾ,
ਉਹ ਪਹਿਲਾਂ ਕਹਿੰਦੇ ਮੈਂ ਜਾਣਾ, ਮੈਂ ਕਿਹਾ ਨਹੀਂ ਮੈਂ ਜਾਣੀ ਆ, ਮੈਂ ਕਿਹਾ ਨਹੀਂ ਮੈਂ ਜੱਸੂ ਨੂੰ।
ਇਹ ਤਾਂ ਤੁਸੀਂ ਬਹੁਤ ਵਧੀਆ ਕੀਤਾ ਤੁਸੀਂ ਆ ਗਏ। ਮੈਨੂੰ ਤਾਂ ਤੁਹਾਨੂੰ ਦੇਖ ਕੇ ਨਾ ਸੱਚੀ ਰੂਹ ਖੁਸ਼ ਹੋ ਗਈ ਮੇਰੀ।
ਚੱਲ ਸ਼ੁਕਰ ਆ ਪੁੱਤ, ਮੇਰਾ ਤਾਂ ਆਪ ਜੀ ਕਰਦਾ ਤੀ ਮਿਲਣ ਨੂੰ।
ਆ ਜਾਓ, ਆ ਜਾਓ। ਹਾਂਜੀ, ਤੁਸੀਂ ਹੁਣ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾਉਣੀ ਆ ਤੇ ਆਪਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ।
ਚਾਹ ਨਾ ਬਣਾਈ, ਮੈਂ ਉੱਥੇ ਰੋਟੀ ਰੂਟੀ ਖਾ ਕੇ ਆਈ ਆ, ਬਸ ਪਾਣੀ ਦਾ ਗਲਾਸ ਲਿਆ ਦੇ।
ਕਿਉਂ? ਚਲੋ ਠੀਕ ਹੈ, ਮੈਂ ਪਾਣੀ ਦਾ ਗਲਾਸ ਲੈ ਕੇ ਆਨੀ ਆ, ਬੈਠੋ ਦੋ ਮਿੰਟ।
ਹਾਂ।
ਲੈ ਮਿੰਦੋ ਆ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ,
ਸਤਿ ਸ਼੍ਰੀ ਅਕਾਲ। ਹੋ ਹਾਂ ਠੀਕ ਹੈ, ਤੂੰ ਦੱਸ ਮਿੰਦੋ ਕਿਵੇਂ ਹੈ?
ਕਿਵੇਂ ਹੋ, ਠੀਕ ਹੋ? ਹਾਂ ਹਾਂ ਮਾਸੀ ਜੀ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਹੀ ਚਾਹੀਦਾ ਭਾਈ।
ਮਾਸੜ ਜੀ ਠੀਕ ਨੇ?
ਹਾਂ ਸਾਰੇ ਵਧੀਆ ਨੇ, ਤੂੰ ਦੱਸ ਆਪਦਾ ਕਿਵੇਂ ਆ ਪਰਿਵਾਰ?
ਬਸ ਠੀਕ ਠਾਕ ਮਾਸੀ, ਮੈਂ ਤਾਂ ਇੱਥੇ ਭੋਗ ਤੇ ਆਈ ਸੀ, ਕੋਲੋਂ ਮੁੜਿਆ ਨਹੀਂ ਗਿਆ, ਮੈਂ ਕਿਹਾ ਚੱਲ ਮਾੜਾ ਜਿਹਾ ਜੱਸੂ ਦਾ ਪਤਾ ਲੈ ਲਾਂ।
ਅੱਛਾ ਚੱਲ ਵਧੀਆ ਕੀਤਾ ਆ ਗਈ ਤੂੰ, ਨਾਲੇ ਇਹਨੂੰ ਮਿਲ ਜਾਏਗੀ।
ਹੋਰ ਮਾਸੀ, ਕੋਲੋਂ ਫਿਰ ਕਿੱਥੇ ਮੁੜਿਆ ਜਾਂਦਾ।
ਹਾਂ ਤੇ ਉਹ ਆਪਣੀ ਗੁੜੀਆ ਦਾ ਕੀ ਹਾਲ ਹੈ ਬਾਹਰਲੀ ਦਾ?
ਠੀਕ ਆ ਠੀਕ ਆ ਮਾਸੀ, ਬਹੁਤ ਵਧੀਆ, ਜਮਾ ਸੈੱਟ ਹੈਗੀ।
ਚੱਲ ਵਧੀਆ ਭਾਈ, ਆਪਾਂ ਨੂੰ ਤਾਂ ਆਹੀ ਚਾਹੀਦਾ, ਚੱਲ ਧੀ ਪੁੱਤ ਸੈੱਟ ਹੋ ਜੇ, ਆਪਦਾ ਕੰਮ ਧੰਦੇ ਲੱਗੇ ਹੋਵੇ ਨਾ, ਤਾਂ ਫਿਰ ਇਹੀ ਗੱਲਾਂ ਹੁੰਦੀਆਂ ਨੇ।
ਹੋਰ ਮਾਸੀ,
ਤੇ ਲੈ ਤੂੰ ਮੈਨੂੰ ਦੱਸਿਆ ਹੀ ਨਹੀਂਗਾ।
ਮ- ਮੈਨੂੰ ਵੀ ਬਿਨਾਂ ਦੱਸੇ ਹੀ ਆਏ ਨੇ। ਇਹ ਕਹਿ ਰਹੇ ਸੀ ਕਿਸੇ ਪਿੰਡ ਤੇ ਭੋਗ ਤੇ ਆਏ ਸੀ ਤਾਂ ਮਿਲਣ ਆ ਗਏ।
ਬਸ ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਮਾਸੀ।
ਚੱਲ ਕੋਈ ਨਹੀਂ ਭਾਈ, ਤੁਹਾਡਾ ਆਪਦਾ ਘਰ ਹੈਗਾ, ਫੋਨ ਕਰਨ ਵਾਲੀ ਕਿਹੜੀ ਗੱਲ ਹੈ, ਜਦੋਂ ਮਰਜ਼ੀ ਆਓ।
ਹਾਂਜੀ
ਹੈਂ ਹਾਂ।
ਇਹ ਤਾਂ ਹੈ ਹੀ
ਤੇ ਭੋਗ ਤੇ ਫਿਰ ਕੌਣ ਕੌਣ ਆਇਆ ਸੀ ਪਿੰਡੋਂ?
ਮਾਸੀ ਜੀ, ਸਾਰਾ ਸ਼ਰੀਕਾ ਹੀ ਸੀਗਾ।
ਅੱਛਾ ਤੇ ਫਿਰ ਸ਼ੇਰਾ ਨਹੀਂ ਆਇਆ?
ਹਾਂ। ਨਾ ਨਾ ਮਾਸੀ ਜੀ, ਕਹਿੰਦੇ ਤਾਂ ਪਹਿਲਾਂ ਉਹੀ ਸੀ, ਫਿਰ ਉਹ ਕਹਿੰਦੇ ਮੈਂ ਕਣਕ 'ਚ ਰੇਹ ਪਾ ਦਾਂ, ਕਹਿੰਦੇ ਚੱਲ ਤੂੰ ਜਾ ਆ।
ਅੱਛਾ ਚੱਲ ਭਾਈ, ਇੱਕ ਜਣਾ ਦਾ ਕੰਮ ਵੀ ਕਰਨਾ ਹੁੰਦਾ ਹਨਾ ਇੱਕ ਜਣੇ ਨੂੰ।
ਮੈਨੂੰ ਤਾਂ ਐ ਸੀ ਮੈਂ ਕਿਹਾ ਤੁਸੀਂ ਵੀ ਹੋਵੋਗੇ ਉੱਥੇ।
ਮੈਂ ਵੀ ਜਾਣਾ ਸੀਗਾ ਤੇ ਮੈਨੂੰ ਤਾਂ ਐਂ ਲੱਗਦਾ ਤੇ ਬਾਪੂ ਟੇਕ ਆਇਆ ਹੋਊਗਾ ਮੱਥਾ, ਨਾਲੇ ਐਂ ਆਪਣੇ ਕਿਹੜਾ ਵੀ ਬਾਹਲੇ ਸਰੀਕੇ ਚੋਂ ਸੀਗਾ, ਤਾਂ ਦੂਰ ਚ ਦੀ ਰਿਸ਼ਤੇਦਾਰੀ ਆ, ਪਿੰਡ ਚ ਪੈਂਦੀ ਆ।
ਚੱਲ ਕੋਈ ਨਾ, ਦੁੱਖ ਸੁੱਖ 'ਚ ਪਿੰਡ 'ਚ ਤਾਂ ਫਿਰ ਵਗ ਹੀ ਜਾਂਦਾ ਬੰਦਾ।
ਹਾਂ ਨਾ ਊਂ ਉਹ ਗਿਆ ਵਿਆ ਹੀ ਪਿੰਡ ਕੰਨੀ, ਤੇ ਫਿਰ ਉਹੀ ਟੇਕ ਆਇਆ ਹੋਊਗਾ ਮੱਥਾ। ਮੈਂ ਇੱਥੋਂ ਫਿਰ ਤੁਰ ਕੇ ਨਹੀਂ ਵੜ ਜਾਇਆ ਨਹੀਂ ਨਾ ਜਾਂਦਾ, ਹੋਰ ਤੁਰਨਾ ਵਾਲੀ ਵੱਟ ਪੈਂਦਾ ਗਾ।
ਹਾਂ ਚੱਲ ਕੋਈ ਨਾ। ਹੋਰ ਇੱਕ ਹੈ ਵੀ ਦੂਰ ਆ। ਇਹ ਤਾਂ ਹੈ ਮਾਸੀ।
ਹਾਂ ਤੇ ਚਲੋ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਬਣਾਉਣੀ ਹੈ ਚਾਹ ਫਿਰ। ਚੰਗਾ।
ਠੀਕ ਆ ਮਾਸੀ। ਹੋਰ ਦੱਸ ਪੁੱਤ, ਕਿਵੇਂ ਆ ਤੂੰ, ਠੀਕ ਆ?
ਬਸ ਵਧੀਆ, ਤੁਸੀਂ ਦੱਸੋ ਕਿਵੇਂ ਤੁਹਾਡੀਆਂ ਸਿਹਤਾਂ?
ਹਾਂ ਸਾਰਾ ਕੁਛ ਠੀਕ ਆ।
ਤੁਸੀਂ ਵੀਰੇ ਨੂੰ ਵੀ ਲੈ ਜਾਂਦੇ, ਰੇਹ ਰੂ ਬਾਅਦ ਚ ਪਾ ਲੈਂਦੇ।
ਨਹੀਂ ਪੁੱਤ, ਘਰੇ ਵੀ ਨਹੀਂ ਸਰਦਾ ਹੈਗਾ ਫਿਰ ਡੰਗਰਾਂ ਪਸ਼ੂਆਂ ਦਾ ਤੈਨੂੰ ਪਤਾ। ਤੇ ਬਾਕੀ ਵੀਰਾ ਕਿੱਥੇ ਆ?
ਉਹ ਉਹ ਅਮ, ਗਏ ਆ ਕਿਤੇ।
ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਝੂਠ ਨਾ ਬੋਲੀ ਕਿਸੇ ਗੱਲ 'ਚ।
ਹੂੰ।
ਤੇਰਾ ਵੀਰਾ ਤਾਂ ਬਾਹਲੀ ਫਿਕਰ ਰੱਖਦਾ ਤੇਰੀ ਪੁੱਤ। ਕੋਈ ਵੀ ਗੱਲ ਹੁੰਦੀ ਹੈ ਨਾ, ਖੁੱਲ੍ਹ ਕੇ ਦੱਸਦੀ ਸਾਨੂੰ।
ਹਾਂਜੀ ਹਾਂਜੀ, ਤੁਹਾਨੂੰ ਹੀ ਦੱਸੂੰਗੀ, ਹੋਰ ਕਿਹਨੂੰ ਦੱਸੂੰਗੀ? ਤੁਸੀਂ ਬੇਫਿਕਰ ਰਹੋ।
ਬਿੰਦਰਾ,
ਚੱਲ ਤੈਨੂੰ ਘਰੇ ਛੱਡ ਕੇ ਆਵਾਂ।
ਬਿੰਦਰਾ, ਬੜਾ ਫੋਨ ਲਾਣਾ ਉਹਨੂੰ ਯਾਰ ਬੰਦੇ ਨੂੰ।
ਹਾਂ ਬਈ। ਹੁਣ ਆ ਜੂਗਾ, ਕੋਈ ਨਾ ਬਈ।
ਹੂੰ।
ਆ ਜੂਗਾ।
ਬਾਹਲੀ ਤੋੜ ਲੱਗੀ ਪਈ ਆ ਓਏ।
ਆ ਜੂ, ਆ ਜੂ, ਕੋਈ ਨਾ। ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਹੈ?
ਲੈ ਬਾਹਲੀ ਮੱਤ ਜੀ ਨਾ ਦਿਆ ਕਰ ਮੈਨੂੰ ਪਿੰਦਰਾ, ਦੇਖ
ਕੰਜਰਾ ਸੁਧਰ ਜਾ। ਕੁਛ ਨਹੀਂ ਕੱਢਿਆ ਕੰਮਾਂ ਚੋਂ ਕਿਸੇ ਨੇ, ਸੁਧਰ ਜਾ ਤੂੰ।
ਆਪਾਂ ਬਾਹਲੀ ਕੱਲ ਸਮਾਨ ਮਿਲੀ ਨਹੀਂ, ਇੱਕ ਬੁੜਾ ਟੱਕਰ ਗਿਆ ਅੱਜ, ਕੱਲ ਸਮਾਨ ਨਹੀਂ ਮਿਲਿਆ ਯਾਰ।
ਉਹ ਉਹ ਆ ਗਿਆ।
ਉਹ ਬਾ ਬਈ ਬਾ ਚੋਬਰੋ, ਬੱਲੇ ਬੱਲੇ ਬੱਲੇ, ਕਿਵੇਂ ਆ ਬਿੰਦਰਾ?
ਹੋਰ ਬਾਈ ਜੀ? ਵਧੀਆ ਬਾਈ, ਵਧੀਆ।
ਕਹੋ ਜੰਦਰਾ ਓਏ।
ਠੀਕ ਹੈ, ਠੀਕ ਹੈ।
ਹੈਲੋ, ਸਰੀਰ ਕਾਇਮ ਨਹੀਂ ਲੱਗਦਾ ਅੱਜ ਹੈ?
ਪੂਰਾ ਕੈੜਾ ਹੋਇਆ ਪਿਆ ਸਰੀਰ ਤਾਂ।
ਕਿਹੜਾ ਤਾਂ ਕਾਹਨੂੰ ਆ, ਦਾਣੇ ਤੇ ਹੈ ਨਹੀਂ ਅੱਜ।
ਆ ਦਾਣੇ ਤੇ ਆ।
ਹਾਂ,
ਕਿੱਧਰ ਤੁਰਿਆ ਫਿਰਦਾ ਤੂੰ?
ਮੈਂ ਤਾਂ ਕੁਛ ਨਹੀਂ, ਮੈਂ ਚੱਲ ਖੇਤ ਗੇੜਾ ਮਾਰੀਏ, ਟਾਈਮ ਜਾਂ ਪਾਸ ਹੁੰਦਾ ਨਹੀਂ ਸੀ ਅੱਜ, ਨਹੀਂ ਤਾਂ ਸੰਗਰੂਰ ਸੰਗਰਾਰ ਵਗ ਜਾਣੇ ਹੁੰਨੇ ਆਗੇ ਕੋਈ।
ਚੱਲ ਬਈ, ਵਧੀਆ ਹੋਇਆ ਗੇੜਾ ਮਾਰ ਗਿਆ।
ਹੂੰ ਹੂੰ
ਹਾਂ, ਡੀਕਦੇ ਹੋ ਕਿਸੇ ਨੂੰ?
ਨਾ ਆ ਊਂ ਪੈ ਗਏ।
ਹਾਂ,
ਬਹਿ ਗਏ ਤੇ ਸੀ ਨਾ।
ਅੱਜ ਮੋਟਰਸਾਈਕਲ ਜਾਂ ਬਾਲਾ ਖਿੱਚਿਆ ਸੀ ਤੁਹਾਡਾ, ਕਿੱਧਰ ਗਏ ਸੀ ਓਏ?
ਉਹਦਾ ਇਹ ਮੈਨੂੰ ਦਵਾਈ ਜੀ ਦਵਾ ਕੇ ਲਿਆ, ਮੈਨੂੰ ਨਾ ਆਹ ਟਾਈਫਾਇਡ ਜਿਹਾ ਹੋਇਆ ਪਿਆ, ਬਿੰਦਰ ਲੈ ਕੇ ਗਿਆ ਸੀਗਾ।
ਅੱਛਾ,
ਉਹਦਾ ਇੱਥੋਂ ਤੱਕ ਸਮਾਨ ਤੱਕ।
ਹੈ ਜੰਦਰਾ ਓਏ, ਮੈਂ ਯਾਰ ਇਹ ਜੇ ਤੁਸੀਂ ਗੱਡੀ ਗੁੱਡੀ ਕੱਢ ਲਿਆ ਕਰੋ, ਮੋਟਰਸਾਈਕਲ ਕਾਹਤੋਂ?
ਹਾਂ, ਗੱਡੀ ਮੇਰਾ ਸਾਲਾ ਬੁੜਾ ਜਿੱਦੇ ਮਰ ਗਿਆ ਉਹਦੇ ਦੇਖੀ ਤੂੰ, ਚਾਰੇ ਟਾਇਰ ਨਵੇਂ ਚੜਾ ਕੇ ਨਾ ਆਥਣ ਨੂੰ ਖਤਮ ਕਰ ਦੂੰ।
ਆ ਤਾਇਆ ਨਹੀਂ ਦਿੰਦਾ ਹੈ ਗੱਡੀ ਚੱਕਣਾ?
ਦੰਦਾ ਨਹੀਂ ਯਾਰ, ਕੀ ਕਰੀਏ ਪਤਾ ਨਹੀਂ ਯਾਰ।
ਕੀ ਹੋ ਗਿਆ?
ਬੱਬੇ ਕਹਿੰਦਾ ਤੋੜ ਦੇਗਾ, ਥੱਲੇ ਦੇ ਦੇਗਾ ਕਾਹੇ ਦੇ।
ਓਹੋ, ਉਹ ਯਾਰ ਕਹਿ ਤੈਂ ਕੀ ਲੈਣਾਗਾ, ਤੇਰੀ ਆਪਦੀ ਜ਼ਿੰਦਗੀ ਲੰਘ ਗਈ, ਕਹਿ ਮੈਨੂੰ ਤਾਂ ਨਜ਼ਾਰੇ ਲੈਣ ਦੇ।
ਮੰਨਦਾ ਨਹੀਂ
ਬੌਲਿਆ ਕਹਿ ਦਿਆ ਕਰ, ਮੈਂ ਜੇ ਸਪਰੇਅ ਪੀ ਕੇ ਮਰ ਗਿਆ ਕਿ ਫੇਰ ਕੀ ਕਰੋਗੇ, ਫੇਰ ਗੱਡੀ ਤੋਂ ਕੀ ਕਰਾਉਣਾ ਤੁਸੀਂ ਨੇ?
ਉਹ, ਮੰਨਦਾ ਨਹੀਂ, ਕਹਿੰਦਾ ਮਰ ਜਾ ਬੁੜਾ ਜਿਹਾ ਤਾਂ ਕਹਿੰਦਾ ਬੁੜਾ।
ਹੈ ਓਏ ਨਹੀਂ, ਮਾੜੇ ਮੋਟੇ ਡਰਾਈਵਰ ਡਰੂਬੇ ਦੇ ਦਿਆ ਕਰ ਤੂੰ ਵੀ, ਬੌਲਾ ਤੂੰ ਤਾਂ ਯਾਰ। ਹੋਰ ਹੁਣ ਇੱਕ ਦਿਨ ਐਂ ਕਰ, ਨਹੀਂ ਡੀਜ਼ਲ ਲਿਆ ਕੇ ਉੱਤੇ ਸੁੱਟ ਦੇ ਗੱਡੀ ਦੇ, ਕਹਿ ਮੈਂ ਤਾਂ ਅੱਗ ਲਾਉਂ।
ਕੋਈ ਨਾ ਚ ਦੇ ਦਿਆ ਕਰੂ, ਥੋੜਾ ਟਾਈਮ ਹੈ, ਕਿੰਨਾ ਕੁ ਟਾਈਮ ਆ, ਉਹ ਵੀ ਗੁਰਦੇ ਖੜੇ ਪਏ ਨੇ ਦਾਰੂ ਪੀ ਪੀ ਉਹਦੇ ਵੀ।
ਹੋਰ
ਅੱਛਾ,
ਹੂੰ
ਦਾਰੂ ਬਾਹਲੀ ਪੀਂਦਾ ਹੈ।
ਤੇ ਓਏ ਉਹ ਇੱਕ ਮੈਂ ਕਹਿਣਾ ਤੁਹਾਨੂੰ, ਜੇ ਪੈਸੇ ਟੱਕ ਦੀ ਲੋੜ ਹੁੰਦੀ ਹੈ ਮੇਰੇ ਤੋਂ ਲੈ ਜਿਓ।
ਹੂੰ
ਤੂੰ ਐ ਕਰੀ, ਮੇਰੀ ਗੱਲ ਤਾਂ ਸੁਣ ਲਾ, ਪੰਜਾਹ ਦਾ ਜਦੀ ਸੱਠ ਲੈ ਜੀ।
ਦੇ ਬਾਬੇ ਫਿਰ ਤਾਂ ਪੰਜਾਹ ਹਜ਼ਾਰ ਰੁਪਈਆ ਯਾਰ। ਹੂੰ
ਉਹ ਜਿੱਥੋਂ ਤੁਸੀਂ ਉਹ ਨਹੀਂ ਲੈ ਕੇ ਆਉਂਦੇ, ਰੇਹ ਸਪਰੇਅ ਲੈ ਕੇ ਆਉਂਦੇ ਹੋ ਸਟੈਟੀ ਚ, ਕਿਉਂ ਯਾਰ ਸੁਨਾਮੋ
ਸੋਸਾਇਟੀ ਚੋਂ?
ਹਾਂ।
ਅੱਛਾ, ਬਾਣੀਏ ਦਿਓ।
ਹੈ? ਹਾਂ, ਤੇ ਉੱਥੋਂ ਵੀਹ ਤੀਹ ਬੋਰੀਆਂ ਮੈਨੂੰ ਯੂਰੀਏ ਦੇ ਚੁਕਾ ਦੇ, ਤੈਨੂੰ ਮੈਂ ਪੈਸੇ ਦੇ ਦੂੰ ਅੱਧ ਮੁੱਲ।
ਹਾਂ, ਚੱਕ ਕੇ ਲੈ। ਕਰਾਂ ਫੋਨ ਬਾਣੀਏ ਨੂੰ ਕਿ ਨਾ ਨਾਲ ਚੱਲਾਂ ਤੇਰੇ?
ਆਏ ਨਹੀਂ, ਮੇਰੀ ਗੱਲ ਤਾਂ ਸੁਣ, ਟਰੈਕਟਰ ਟਰਾਲੀ ਮੈਂ ਤੈਨੂੰ ਦੇ ਕੇ ਤੋਰ ਦੂੰ, ਇੱਕ ਨਾਲ ਬੰਦਾ ਵਗ ਜੂਗਾ, ਤੂੰ ਉੱਥੋਂ ਰੇਹ ਚੱਕ ਲਈ, ਠੀਕ ਆ?
ਹਾਂ ਹਾਂ ਹੂੰ
ਉਹਦੇ ਅੱਧੇ ਪੈਸੇ ਦੇ ਦੂੰ ਤੈਨੂੰ ਮੈਂ, ਪੈਸੇ ਲੈ ਜੀ ਬਸ ਤੂੰ।
ਹਾਂ, ਬਸ ਕੋਈ ਨਾ, ਤੂੰ ਮੈਨੂੰ ਟਰੈਕਟਰ ਟਰਾਲੀ ਫੜਾ ਦੀ, ਤੈਨੂੰ ਵੀਹ ਦੀਆਂ ਵੀ ਤੀਹ ਲਿਆ ਦਾਂਗੇ ਯਾਰ।
ਹਾਂ
ਬਾ ਬੋਰੀ ਅ- ਅੱਧ ਕੱਟ ਲਈ, ਅੱਧ ਸਾਨੂੰ ਦੇ ਦੀ।
ਬਸ ਠੀਕ ਹੈ, ਜਿੰਨੇ ਦੀ ਬੋਰੀ ਪਈ ਹੋਊਗੀ ਹਨਾ, ਤੈਨੂੰ ਮੈਂ ਅੱਧ ਦੇ ਦੂੰਗਾ।
ਹਾਂ, ਖਾ ਕੋਈ ਖੰਡ ਟੀਨ ਦਾ ਘਿਓ ਤਾਂ ਘਿਓ ਦਾ ਟੀਨ ਤਾਂ ਨਹੀਂ ਚਾਹੀਦਾ, ਉਹ ਵੀ ਦੱਸ ਦੇ, ਉਹ ਵੀ ਲਿਆ ਦਾਂਗੇ।
ਹਾਂ
ਅੱਧ ਮੁੱਲ
ਘਿਓ
ਹੋਰ ਤਾਂ ਦੱਸ ਦੇ ਕੋਈ ਚੀਜ਼ ਹੋਰ ਹੋਵੇਗੀ ਫਿਰ।
ਅੱਧ ਮੁੱਲ ਘਟਾ ਦਾਂਗੇ।
ਘਿਓ ਚੱਕ ਲਿਓ ਫਿਰ ਪੰਜ ਚਾਰ ਟੀਨ ਘਿਓ ਦੀ ਲੋੜ ਤਾਂ ਹੈ ਨਹੀਂ।
ਬਾਬਾ ਸਿਲੰਡਰ ਪਿਆ ਮੇਰੇ ਕੋਲੇ ਭਰਿਆ ਹੋਇਆ, ਚਾਹੀਦਾ ਤੈਨੂੰ ਉਸਤਾਦ?
ਹਾਂ ਚੱਕ ਲਈ ਯਾਰ।
ਹੈ? ਆ ਠੀਕ ਹੈ।
ਮੇਰੀ ਗੱਲ ਸੁਣ, ਦੇਖ ਗੱਲ ਸੁਣ ਮੇਰੀ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਮੇਰੀ ਗੱਲ ਸੁਣ, ਦੇਖ ਜਿਹੜੀਆਂ ਵੀ ਚੀਜ਼ਾਂ ਲੈ ਕੇ ਆਇਆ ਕਰੇਂਗਾ, ਠੀਕ ਆ, ਅੱਧ ਮੁੱਲ ਮੈਨੂੰ ਦੇ ਦਿਆ ਕਰ ਯਾਰ, ਠੀਕ ਆ, ਗੱਲ ਨਿਬੜੀ ਬਸ, ਉਹੀ ਤਾਂ ਗੱਲ ਆ ਗਈ।
ਬਿੰਦਰ ਮੈਨੂੰ ਨਾ ਦੱਸ, ਮੇਰੀ ਗੱਲ ਬਿੰਦਰ ਨੂੰ ਨਾ ਦੱਸੀ, ਇਹ ਗਾਹਾਂ ਗੱਲ ਕਰਤੀ। ਹੂੰ ਹੂੰ ਬਸ ਬਾਬਾ ਠੀਕ ਹੈ ਉਸਤਾਦ, ਠੀਕ ਹੈ।
ਚੱਕ ਲਈ ਚੰਗਾ।
ਹੂੰ ਠੀਕ ਆ।
ਹਾਂ ਮਾੜਾ ਮੋਟਾ ਘਰੇ ਯਾਰ ਖਿੱਚ ਕੇ ਰੱਖਿਆ ਕਰ, ਨਜ਼ਾਰੇ ਲੈ ਵਧੀਆ।
ਨਾ ਕੋਈ ਨਾ, ਬਸ ਨਜ਼ਾਰੇ ਹੀ ਨੇ,
ਹੋਰ ਹੁਣ ਇੱਕ ਤਾਂ ਜ਼ਿੰਦਗੀ ਹੈਗੀ,
ਹੋਰ ਜ਼ਿੰਦਗੀ ਕਿਹੜਾ ਬਾਰ ਬਾਰ ਆਉਣੀ ਹੈ।
ਉਹੀ ਗੱਲ ਆ ਬਿੰਦਰਾ। ਨਾਲ ਯਾਰ ਇਹ ਤਾਂ ਕੱਲਾ ਕਹਿ ਰਿਹਾ ਮੁੰਡਾ, ਕਹਿੰਦਾ ਬੁੜਾ ਉਹੀ ਬੜਾ ਹਰਾਮੀ ਆਗਾ।
ਹੋਰ
ਕੱਲ ਅੱਜ ਮੇਰੇ ਨਾਲ ਵੀ ਉੱਥੇ ਉਹ ਮੈਂ ਉੱਥੇ ਬੈਠੇ ਸੀ ਅਸੀਂ ਪਿੱਪਲ ਥੱਲੇ, ਪੂਰਾ ਮੇਰੇ ਨਾਲ ਬਹਿਸ ਕੇ ਗਿਆ।
ਕੋਈ ਨਾ ਮਰ ਜੂ। ਹਾਂ ਕੀ ਕਹਿੰਦਾ
ਮੈਂ ਹੁਣ ਸਿਆਣੇ ਵੇਲੇ ਨੂੰ ਕੀ ਬੋਲਾਂ ਯਾਰ ਉਹਨੂੰ, ਹਾਂ
ਤੂੰ ਯਾਰ? ਗਲ ਗੂਠਾ ਦੇਂਦਾ, ਮੈਂ ਕੋਈ ਕੇਸ ਨਹੀਂ ਕਰਦਾ ਤੇਰੇ ਤੇ।
ਓਏ ਉਹੀ ਬਸ ਯਾਰ ਤੈਨੂੰ ਪਤਾ ਜਿਵੇਂ ਬੋਲਦਾ ਹੁੰਦਾ, ਕਚੀਚਿਆਂ ਲਈ ਗਿਆ ਉੱਥੇ। ਚੱਲ ਓਏ ਰੇਜ ਵਾਲਾ ਕਰੀ ਕੰਮ ਚੰਗਾ।
ਤੇਜ਼ ਆ ਬੁੜਾ ਇਹਨਾਂ ਦਾ,
ਕੋਈ ਨਾ ਕਰੂੰ ਮੈਂ
ਬੁੜਾ ਦਾ ਤੇਜ਼ ਬਹੁਤ ਹੈ।
ਹਾਂ ਬਾਕੀ ਬੈਠੇ ਰਹੋ, ਕੁਛ ਖਾਣਾ ਪੀਣਾ ਲਿਆ ਨਾ ਮੈਂ।
ਨਾ, ਬਸ ਬਸ ਬਈ ਚੰਗਾ, ਕੋਈ ਨਾ ਬਈ।
ਹਾਂ ਬਸ ਇੱਥੇ ਆ ਮੈਂ ਇਤਨੇ ਚੰਗਾ।
ਜਿੰਦਰਾ, ਮੇਰੀ ਗੱਲ ਸੁਣ, ਜਰਾ ਨਾ ਇਹਦੇ ਪਿੱਛੇ ਨਾ ਲੱਗੀ।
ਕਿਉਂ
ਕੀ ਕਰੇਗਾ ਨਸ਼ੇ ਕਰਕੇ? ਇਹਨੂੰ ਕਾਹਨੂੰ ਤੂੰ ਸਮਾਨ ਚੁਕਾਉਣਾ ਹੈ?
ਕਿਉਂ
ਉਰੇ ਕੁਛ ਨਹੀਂ ਕੱਢਿਆ ਨਸ਼ਿਆਂ ਚੋਂ। ਪਹਿਲਾਂ ਮੈਂ ਕੀ ਖੱਟ ਲਿਆ ਉਰੇ, ਤੂੰ ਮੈਨੂੰ ਦੱਸ।
ਬਾਬਾ? ਦੇਖ ਮੈਨੂੰ ਮੱਤਾਂ ਹੀ ਨਾ ਦੇ ਬਿੰਦਰਾ, ਤੂੰ ਆਪਦੇ ਘਰੇ ਵਗ ਜਾ, ਮੰਨ ਲੈ ਤੇਰੀ ਤਾਂ ਮੈਂ ਤਾਂ ਯਾਰ ਮੇਰੀ ਗੱਲ ਸੁਣ, ਤੂੰ ਆਪਦੇ ਘਰੇ ਜਾ, ਤੈਂ ਮੈਥੋਂ ਕੁਛ ਨਹੀਂ ਲੈਣਾ, ਠੀਕ ਆ?
ਨਾ, ਮੈਂ ਗੱਲ ਜਮਾ ਸਹੀ ਕਹਿਣਾ ਗਾ, ਤੂੰ ਗੱਲ ਮੰਨਦੀ ਨਹੀਂ। ਮੈਂ ਤਾਂ ਘਰੇ ਵਗ ਜੂ।
ਧੰਨਵਾਦ ਤੇਰਾ, ਤੂੰ ਇੱਥੇ ਲਾ ਗਿਆ ਮੈਨੂੰ, ਤੂੰ ਆਪਦਾ ਡੰਡੀ ਪੈ।
ਨਾ ਨਾ, ਤੂੰ ਮੇਰੀ ਗੱਲ ਸੁਣ, ਇਹ ਕੰਮਾਂ ਚੋਂ ਕਿਸੇ ਨੇ ਕੁਛ ਕੱਢਿਆ ਨਹੀਂਗਾ।
ਚੱਲ ਯਾਰ ਕੋਈ ਗੱਲ ਨਹੀਂ, ਫਿਰ ਮੈਂ ਆਪਦਾ ਮੇਰਾ ਘਰ ਆ, ਮੈਂ ਫੂਕ ਲੂੰ।
ਓਏ, ਇਹਦੇ ਪਿੱਛੇ ਨਾ ਲੱਗੀ ਕੰਜਰਾ।
ਨਹੀਂ ਲੱਗਦਾ, ਨਹੀਂ ਨਹੀਂ ਲੱਗਦਾ, ਕੋਈ ਗੱਲ ਨਹੀਂ, ਤੂੰ ਸਮਝਦਾਰ ਆ, ਮੈਨੂੰ ਪਤਾ ਭਾਈ, ਜਿਹਦੇ ਉੱਤੋਂ ਦੀ ਨਾਂਗੀ ਉਹ ਮੱਤਾਂ ਦਿੰਦਾ।
ਹੋਰ ਹਾਂ, ਜਿਹਨੂੰ ਜਿਹਨੂੰ ਪਈ ਹੁੰਦੀ ਹੈ ਨਾ, ਉਸੇ ਨੂੰ ਪਤਾ ਹੁੰਦਾ ਹੈਗਾ।
ਕੋਈ ਨਾ ਫਿਰ ਬਿੰਦਰਾ, ਮੈਂ ਮੰਨਦਾ ਤੇਰੀ ਗੱਲ, ਮੈਨੂੰ ਤੂੰ ਸਲਾਹਾਂ ਨਾ ਦੇ, ਮੈਨੂੰ ਚੰਗੇ ਮਾੜੇ ਦਾ ਪਤਾ ਬਾਈ।
ਠੀਕ।
ਇੱਥੇ ਬੰਨ੍ਹਦਿਆ ਕਰੀਏ ਡੰਗਰ ਧੁੱਪੇ ਸਾਰਾ ਦਿਨ ਨੀਰੇ ਵਾਲੀ ਖੜੇ ਰਹਿੰਦੇ ਨੇ।
ਹਾਂ, ਇੱਥੇ ਕੀ ਕਰੀ ਜਾਂਦਾ ਤੂੰ?
ਹੇਡਾ ਪਾਉਣਾ ਘੱਗਰੀ ਪਾ ਲਿਆ, ਲਿਆ ਵਗ ਜਾ ਨਾਲ ਤੂੰ ਪਾ ਲਈ।
ਤੂੰ ਤਾਂ ਨਾ ਪੁੱਠੀਆਂ ਗੱਲਾਂ ਕਰਦਾ ਹੁੰਦਾ। ਮੈਨੂੰ ਐ ਦੱਸ, ਮੁੰਡਾ ਕਿੱਥੇ ਹੈਗਾ?
ਹਾਂ ਅੱਛਾ, ਮੁੰਡਾ ਲੈਣ ਆਈਆਂ ਮੇਰੇ ਕੋਲ। ਖੜ ਜਾ ਇੱਕ ਮਿੰਟ, ਖੜ ਜਾ, ਮੱਟ ਫੜਾਉਣਾ। ਹੱਥ ਕਰੀ, ਹੱਥ ਕਰੀ, ਕਿਹੜਾ ਜਰਕ ਦੇਣਾ ਦੇਖੋ ਉਹਦਾ ਮੁੰਡਾ ਉੱਡ ਨਾ ਜਾਵੇ ਕਿਤੇ।
ਕੀ ਹੈ ਕੀ?
ਮੁੰਡਾ ਫੜ ਲੈ, ਫੜ ਲੈ ਬੋਟ ਕੇ।
ਓਹੋ, ਉਹੀ ਤੇਰੀਆਂ ਤਾਂ ਜਵਾਕਾਂ ਵਾਲੀਆਂ ਗੱਲਾਂ, ਮਾੜਾ ਮੋਟਾ ਅਕਲ ਤੋਂ ਕੰਮ ਲੈ ਲਿਆ ਕਰ।
ਹਾਂ ਹਾਂ ਆਹੋ, ਅਕਲ ਤਾਂ ਬਹੁਤ ਆ ਮੇਰੀ, ਮੇਰੀ ਤਾਂ ਬਹੁਤ ਅਕਲ ਆ, ਬਹੁਤ ਦਿਮਾਗ ਆ ਮੇਰਾ, ਕਿੱਥੇ ਪੈਦੀਆਂ।
ਹਾਂ ਹਾਂ, ਹੈਗਾ ਦਿਮਾਗ ਤੇਰਾ।
ਆਹੋ ਹਾਂ, ਬਹੁਤ ਜ਼ਿਆਦਾ ਦਿਮਾਗ ਆ। ਦਿਮਾਗ ਦੀ ਕਾਹਨੂੰ ਪੁੱਛਦੀਆਂ। ਉਹਨਾਂ ਦੇ ਬਾਗਾ ਭੋਗ ਤੇ ਆਮਰੇ ਕੇ ਉੱਥੇ ਆਪਣੀ ਬਹੂ ਦੀ ਭਰਜਾਈ ਫਿਰੇ ਸਾਹਮਣੇ।
ਹੂੰ
ਮੈਂ ਤਾਂ ਭਰ ਲਈ ਭਾਈ ਚੌਲਾਂ ਦੀ ਪਲੇਟ ਐ ਖੜੀ ਲੈ ਕੇ, ਜਦੋਂ ਮੈਂ ਆਵੇ ਸਾਹਮਣੇ ਐ ਗੋਲੀ ਦਊਂ। ਮੈਂ ਤਾਂ ਭਾਈ ਆਖਰ ਨੂੰ ਬਹਿਰਿਆਂ ਵਿੱਚ ਦੀ ਮੰਗਦੀ ਹੋ ਕੇ ਆਇਆ। ਮੇਰਾ ਛਾਲਾ ਮਾਂ ਜੇ ਮੇਰੇ ਕੋਲੇ ਆ ਗਈ, ਇਹਦਾ ਨਾਲ ਚਿੰਬੜੂ, ਐ ਨਹੀਂ ਪਤਾ ਘਰੇ ਜਾਵੇ।
ਹੂੰ।
ਮੈਂ ਤਾਂ ਉੱਥੇ ਹੀ ਛੱਡਿਆ। ਦਿਮਾਗ ਦਾ ਕੰਪਿਊਟਰ ਦਾ ਤੈਂ ਬਦਲਾਤਾ, ਰਹਿੰਦਾ ਕਹਿੰਦਾ ਲਾਦ ਨੇ ਲੈ ਲਿਆ ਬਹੁਤ ਦਿਮਾਗ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਲੱਗ ਗਿਆ ਪਤਾ ਤੇਰੇ ਦਿਮਾਗ ਦਾ। ਤੂੰ ਉਹਨੂੰ ਉੱਥੇ ਹੀ ਛੱਡਿਆ ਆ ਹੈ।
ਹਾਂ ਲਾਹੌਰ ਆਉਣਾ ਮਾਂ ਚਿੰਬੜੂ ਨਾਲ ਚਿੰਬੜੂ।
ਗੱਲ ਸੁਣ ਮੇਰੀ, ਆਓ ਬੈਠੀ ਹੈ ਤੇਰੀ ਪਤੰਦਰ ਨਹੀਂ ਆਈ।
ਹਈ ਸ਼ਾ ਦੇਖੀ ਉਰਾ ਹੋ ਜਾ।
ਹਾਂ, ਉਹ ਬੈਠੀ ਆਈ,
ਉਰੇ ਉਰੇ ਕਿਹਦੇ ਨਾਲ ਆ ਗਈ ਉਹ?
ਮੈਨੂੰ ਨਹੀਂ ਪਤਾ ਕਿਹਦੇ ਨਾਲ ਆ ਗਈ ਤੇ ਆ ਕੇ ਮੈਂ ਤਾਂ ਆਪ ਬੈਠੀ ਦੇਖੀ ਆ ਬਸ ਆਈ ਉਹ।
ਲਾ ਦੇ ਲਾ, ਕਹਿੰਦਾ ਜੰਮਾ ਭੱਜਿਆ ਮੌਤ ਤੋਂ, ਮੂੰਹ ਤੇ ਮੌਤ ਖੜੀ। ਲੈ ਦੇਖ ਲੈ, ਇਹਦੇ ਡਰਦਾ ਮਾਰਾ ਤਾਂ ਮੈਂ ਉਰਾਂ ਨੂੰ ਆਇਆ ਸੀ, ਮੈਂ ਕਿਹਾ ਮੇਰੇ ਛਾਲੇ ਦੀ ਉਰੇ ਆਊਗੀ ਇਹ, ਉਹੀ ਗੱਲ ਹੋ ਗਈ। ਇਹਦੇ ਕਰਕੇ ਤਾਂ ਮੈਂ ਚੌਲ ਚੱਪਾ ਨਹੀਂ ਖਾਂਦੇ, ਦਮਚੇ ਦੋ ਹੀ ਲਾਏ ਸੀ ਟੇਕ ਕੇ ਮੈਂ ਤਾਂ ਮੈਂ ਤਾਂ ਜਿੱਦੀ ਛੁੱਟ ਲਿਆ, ਮੈਂ ਲੰਘਣ ਦੇ ਭਰਾਵਾ। ਇਹਦਾ ਹੁਣ ਮੈਨੂੰ ਕੀ ਪਤਾ, ਦੇਖ ਲੈ।
ਉਹ ਤਾਂ ਹੁਣ ਆ ਕੇ ਬਹਿ ਗਈ ਹੈ ਕਿ ਮੈਂ ਤੈਨੂੰ ਐ ਪੁੱਛਦੀ ਵੀ ਮੁੰਡਾ ਕਿੱਥੇ, ਉਹਦਾ ਪਤਾ ਕਰ ਲਾ।
ਹਾਂ ਹਾਂ, ਇਹ ਤਾਂ ਗੱਲ ਹੋਰ ਹੋ ਗਈ ਮਨਜੀਤ ਕੁਰੇ। ਇਹ ਕਾਹਨੂੰ ਭੋਗ ਤੇ ਆਈ ਆ? ਇਹ ਤਾਂ ਮੇਰੇ ਛਾਲੇ ਦੀ ਛੀ ਆਈਡੀ ਲੈਣ ਆਈ ਆ। ਇਹ ਭੇਜੀ ਉਹ ਨਹੀਂ ਆ ਮੁੰਡੇ ਨੇ, ਉਹ ਸ਼ਮਸ਼ੇਰ ਨੇ, ਸ਼ੇਰੇ ਨੇ ਭੇਜੀ ਆ ਵੀ ਤੂੰ ਜਾ ਜਾ ਕੇ ਦੇਖ ਭਲਾ ਕੀ ਬਣਦਾ ਉੱਥੇ ਰਹੋ ਰੀਤੀ।
ਫਿਰ ਉਹੀ ਤਾਂ ਕਹਿੰਦੀ ਆ ਨਾ ਵੀ ਆਪਾਂ ਮੁੰਡੇ ਦੀ ਪੜਤਾਲ ਕਰ ਲਈਏ, ਇੱਕ ਤੇ ਹੋਰ ਇੱਥੇ ਡੱਕਿਆ ਆ ਜਿਹਦੇ ਮੂਹਰੇ ਸਾਰਾ ਕੁਛ ਇਹਦੇ ਸਾਹਮਣੇ ਆ ਜਾਊਗਾ।
ਹਾਂ ਤੂੰ ਮੇਰੀ ਗੱਲ ਸੁਣ ਓਏ, ਹੋਰ ਮਛਾਇਕ ਮਛੂਕ ਨਾ ਖਾਈ ਫਾਇਦਾ ਹੋਵੇ ਭੈਣ ਦਾ ਖਸਮ। ਤੂੰ ਗੱਲਾਂ ਗੁੱਲਾਂ ਚਲਾ, ਮੈਂ ਲਿਆਉਣਾ ਉਹਨੂੰ ਲੱਭ ਕੇ। ਕੋਈ ਨਾ ਮੈਂ ਲਿਆਉਣਾ, ਚੰਡ ਕੇ ਲਿਆਉਣਾ ਮੈਂ, ਨਾਲੇ ਚਖਿਆ ਦੂੰ ਭਈਆ ਉੱਥੇ ਮੰਨ ਲਓ ਕੋਈ ਰਿਸ਼ਤੇਦਾਰ ਆਏ ਬੈਠੇ ਨੇ, ਮਾੜਾ ਜਿਹਾ ਅਦਬ ਨਾਲ ਰਹੀਂ।
ਉਹੀ ਤਾਂ ਗੱਲ ਨੂੰ ਭਾਲ ਕੇ ਲਿਆ ਕਿੱਥੇ ਹੈਗਾ, ਸਮਝਾ ਕੇ ਲੈ ਕੇ ਆਈ ਉਹਨੂੰ ਸਾਰੀ ਗੱਲ, ਤੇ ਮੈਂ ਉਹਨੇ ਚਾਹ ਪਾਣੀ ਚਲਾਉਣੀ ਆ ਉਹਨੂੰ।
ਹਾਂ ਆਹੋ, ਮੈਂ ਤਾਂ ਮੈਂ ਤਾਂ ਆਹੋ ਆਹੋ ਚਾਹ ਛੱਡਵੋ ਉਹਨੂੰ ਦੇਖ ਕੇ ਚ ਛੱਟ ਕੇ ਤੱਤੇ ਤੱਤੇ ਚ।
ਚੰਗਾ। ਆਹੋ।
ਇੱਧਰ ਨੂੰ ਵਗ ਗਿਆ ਉਹ ਯਾਰ। ਮੈਂ ਤਾਂ ਲੰਬਰ ਨੂੰ ਤਾਂ ਮੇਰਾ ਸਾਲਾ ਐ ਨਹੀਂ ਪਤਾ ਕਿਤੇ ਕੋਠੇ 'ਚ ਬੈਠਾ ਹੋਵੇ, ਚਟਕਾਂ ਪੀ ਜਾਂਦਾ ਹੋਵੇ। ਰਿਸ਼ਤੇਦਾਰ ਆ ਗਏ।
ਦੇਖ ਭਾਬੀ, ਤੂੰ ਆਈ ਨਾ, ਸਾਰਾ ਦਿਨ ਕਿਵੇਂ ਲੰਘ ਗਿਆ ਪਤਾ ਹੀ ਨਹੀਂ ਚੱਲਿਆ। ਐ ਆਨੀ
ਇਹ ਤਾਂ ਹੈ।
ਹਾਂ ਬੈਠੀ ਆ।
ਬਹਾਨੀ ਆਂਦੀ ਰਿਹਾ ਕਰ।
ਸਤਿ ਸ੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ ਭਾਈ, ਹੋ ਲੋਟਾ।
ਹਾਂ ਹਾਂ ਮਾਸੜ ਜੀ, ਤੁਸੀਂ ਚੰਗੀ ਕਰੀ, ਉੱਥੇ ਮੈਂ ਤਾਂ ਹੱਥ ਮਾਰੀ ਜਾਵਾਂ, ਤੁਸੀਂ ਤਾਂ ਚੌਲ ਜੇ ਖਾ ਕੇ ਸਿੱਧਾ ਹੀ ਲੰਘਿਆ ਏ।
ਉਹ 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 ਕਾਹਨੂੰ ਭਾਈ, ਮੈਂ ਤਾਂ ਚੌਲ ਵੀ ਅਣਛਾਦੇ ਨੂੰ ਖਾਦੇ ਨੇ। ਮੈਨੂੰ ਤਾਂ ਫੋਨ ਤੇ ਫੋਨ ਆਈ ਗਿਆ, ਮੈਂ ਆਇਆ ਡਾਕਟਰ ਦਾ। ਹੋਰ ਆ ਲਿਆ ਭਾਈ ਕੋਚੀ, ਬਹਿ ਜਾ, ਕੋਈ ਨਾ ਮੱਲ ਬਹਿ ਜਾ। ਉਹ ਮੁੰਡਾ ਨਹੀਂ ਆਇਆ ਆਪਣਾ, ਕੱਲੀ ਬਾਈਆਂ ਹੈ?
ਹਾਂ ਮਾਸੜ ਜੀ, ਉਹ ਤਾਂ ਫਿਰ ਖੇਤ ਗਏ ਸੀਗੇ।
ਅੱਛਾ ਅੱਛਾ, ਚੱਲ ਭਾਈ ਖੇਤੀਬਾੜੀ ਦਾ ਵੀ ਕੰਮ ਜ਼ਰੂਰੀ ਆ। ਆਹੋ ਉਹ ਤਾਂ ਐ ਹੋ ਗਈ ਗੱਲ ਆਖਰ ਨੂੰ ਮੈਨੂੰ ਤਾਂ ਛਾਣ ਤਾਂ ਤੇਰੀ ਆਈ ਨਹੀਂ ਹੈ, ਐਵੇਂ ਕਹਿੰਦਾ ਮੇਰੇ ਨਹੀਂ ਭਾਈ ਦਿਮਾਗ 'ਚ ਗੱਲ ਰਹੀ ਪੁੱਤ। ਆਖਰ ਨੂੰ ਹੁਣ ਜੇ ਤੁਸੀਂ ਮੈਨੂੰ ਮਿਲ ਜਾਂਦੇ ਆਪਾਂ ਮਿਲਦੇ ਉੱਥੇ। ਹੂੰ ਉਹ ਤਾਂ ਮੈਨੂੰ ਡਾਕਟਰ ਨੇ ਫੋਨ ਕਰਤਾ, ਕਹਿੰਦਾ ਮੈਂ ਇਹਦੇ ਟੀਕਾ ਭਰਾਉਣਾ ਸੀ, ਉਹਦੇ ਕਰਕੇ ਮੈਂ ਜਿੱਦੀ ਆਇਆ, ਫੋਨ ਕਰਤਾ ਉਹਨੇ, ਮੈਂ ਆ ਗਿਆ। ਫਿਰ ਉਸ ਤੋਂ ਬਾਅਦ 'ਚ ਫਿਰ ਉਹਨੇ ਡਾਕਟਰ ਨੇ ਵੀ ਜਾਣਾ ਸੀ। ਹੋਰ ਉਹ ਡਾਕਟਰ ਨਹੀਂ ਭੇਜਿਆ ਹੋਇਆ, ਉਹ ਦਵਾਈ ਦਵੂਈ ਜੀ ਲਿਖੀ ਤੀ ਡਾਕਟਰ ਨੇ, ਕਹਿੰਦਾ ਕੈਲਸੀ ਕੁਲਸੀ ਮਲ ਦੀ ਘਾਟ ਆ, ਪਤਾ ਨਹੀਂ ਕੀ ਕਹਿੰਦਾ ਸੀ ਉਹ।
ਜਿੰਦਰ ਕਿੱਥੇ ਆ?
ਉਹ ਲੈਣ ਗਿਆ ਪਿਆ ਛਨਾਮ ਥਾਈ, ਉਹ ਗਿਆ ਪਿਆ ਲੈਣ, ਉਹ ਆ ਜਾਊਗਾ, ਕੋਈ ਗੱਲ ਨਹੀਂ, ਮਿਲ ਕੇ ਵਗ ਜਾਓ।